ਸੁਣਨੀ ਅਸੀਂ ਵਚਨ ਦੀ। ਤੁਹਾਨੂੰ ਮੈਂ ਇੱਕ ਗੱਲ ਸੁਣਾਉਂਦਾ ਹਾਂ, ਸਾਨੂੰ ਮਿਲਦਾ ਉਹ ਮੱਤੀ ਦੀ ਕਿਤਾਬ ਸਤਾਰਾਂ ਅਧਿਆਇ ਦੇ ਵਿੱਚ। ਪ੍ਰਭੂ ਯੀਸ਼ੂ ਮਸੀਹ, ਯੂਹੰਨਾ, ਪਤਰਸ ਔਰ ਯਕੂਬ। ਪ੍ਰਭੂ ਯੀਸ਼ੂ ਮਸੀਹ ਨੇ ਤਿੰਨਾਂ ਆਪਣੇ ਚੇਲਿਆਂ ਨੂੰ ਲੈ ਕੇ ਇੱਕ ਪਹਾੜ ਤੇ ਗਿਆ। ਹਾਲੇਲੂਇਆ।
Hallelujah.
ਰੂਪ ਬਦਲ ਜਾਣ ਵਾਲਾ ਪਹਾੜ ਉਸ ਨੂੰ ਕਹਿੰਦੇ ਹਨ।
Yes.
ਜਦੋਂ ਉਸ ਪਹਾੜ ਤੇ ਗਿਆ ਪ੍ਰਭੂ ਯੀਸ਼ੂ ਮਸੀਹ, ਹਾਲੇਲੂਇਆ, ਇਹ ਚਾਰ ਮਨੁੱਖ ਹਨ, ਪ੍ਰਭੂ ਯੀਸ਼ੂ ਮਸੀਹ ਤਿੰਨ ਉਹਦੇ ਚੇਲੇ, ਯਾਨੀ ਕਿ ਖਾਸ ਉਹਦੇ ਤਿੰਨ ਚੇਲੇ ਸੀ। ਪ੍ਰਭੂ ਯੀਸ਼ੂ ਮਸੀਹ ਜਦੋਂ ਵੀ ਹੋਵੇਗਾ, ਜਿੱਥੇ ਤਿੰਨ ਚੇਲੇ ਹੋਣਗੇ ਉੱਥੇ ਪ੍ਰਭੂ ਯੀਸ਼ੂ ਮਸੀਹ ਹੋਵੇਗਾ।
Yes.
ਕੌਣ ਕੌਣ ਸੀਗਾ? ਪਤਰਸ ਪ੍ਰਕਾਸ਼ਨ, ਯੂਹੰਨਾ ਪ੍ਰੇਮ, ਯਕੂਬ ਵਿਸ਼ਵਾਸ।
Yes. Yes.
ਜਿੱਥੇ ਪ੍ਰੇਮ ਹੈ, ਜਿੱਥੇ ਪ੍ਰਕਾਸ਼ਨ ਹੈ, ਜਿੱਥੇ ਵਿਸ਼ਵਾਸ ਹੈ, ਉੱਥੇ ਪ੍ਰਭੂ ਯੀਸ਼ੂ ਮਸੀਹ ਹੈ।
Amen. Praise the Lord.
Hallelujah. ਇਹਨਾਂ ਤਿੰਨਾਂ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਪਹਾੜ ਤੇ ਜਾਂਦਾ ਹੈ ਔਰ ਅਚਾਨਕ ਪ੍ਰਭੂ ਯੀਸ਼ੂ ਮਸੀਹ ਦਾ ਰੂਪ ਬਦਲ ਜਾਂਦਾ ਹੈ ਔਰ ਇੰਨਾ ਚਮਕਦਾਰ ਹੋ ਜਾਂਦਾ ਹੈ ਕਿ ਉਸ ਨੂੰ ਉਸ ਵੱਲ ਤੱਕਣਾ ਵੀ ਬਹੁਤ ਔਖਾ ਹੋ ਜਾਂਦਾ।
Amen.
ਸੂਰਜ ਨਾਲੋਂ ਵੀ ਜ਼ਿਆਦਾ ਉਹਦੀ ਰੋਸ਼ਨੀ ਹੈ। ਹਾਲੇਲੂਇਆ। ਕਿਉਂਕਿ ਸੂਰਜ ਨੂੰ ਉਸਨੇ ਬਣਾਇਆ ਹੈ। ਹਾਲੇਲੂਇਆ। ਠੀਕ ਹੈ। ਤਾਂ ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਰੂਪ ਬਦਲ ਜਾਂਦਾ ਹੈ, ਪਤਰਸ, ਯਕੂਬ, ਯੂਹੰਨਾ ਜਿਹੜੇ ਥੋੜੇ ਜਿਹੇ ਥੱਲੇ ਖੜੇ ਹਨ, ਹਾਲੇਲੂਇਆ, ਤਾਂ ਉਹ ਕੀ ਦੇਖਦੇ ਹਨ? ਏਲੀਆ ਔਰ ਮੂਸਾ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਗੱਲਬਾਤ ਕਰ ਰਹੇ ਹਨ। ਹਾਲੇਲੂਇਆ।
Hallelujah.
ਉਹ ਜਦੋਂ ਗੱਲਬਾਤ ਕਰ ਰਹੇ ਹਨ, ਪਤਰਸ ਥੋੜਾ ਜਿਹਾ ਉਤੇਜਿਤ ਸੀਗਾ, ਕੰਮ ਕਰਨ ਵਿੱਚ ਬਹੁਤ ਅੱਗੇ ਰਹਿੰਦਾ ਸੀਗਾ। ਪ੍ਰਭੂ ਯੀਸ਼ੂ ਮਸੀਹ ਨੂੰ ਸਭ ਤੋਂ ਜ਼ਿਆਦਾ ਸਵਾਲ ਉਹ ਪੁੱਛਦਾ, ਪ੍ਰਭੂ ਯੀਸ਼ੂ ਮਸੀਹ ਲਈ ਸਭ ਤੋਂ ਜ਼ਿਆਦਾ ਕੰਮ ਉਹ ਕਰਦਾ। ਹਾਲੇਲੂਇਆ। ਸਭ ਤੋਂ ਜ਼ਿਆਦਾ ਉਤੇਜਿਤ।
Hallelujah.
ਔਰ ਪ੍ਰਭੂ ਯੀਸ਼ੂ ਮਸੀਹ ਥੱਲੇ, ਸੌਰੀ, ਪਤਰਸ ਬੋਲੇ ਕਿ ਪ੍ਰਭੂ ਜੀ, ਸਾਡਾ ਇੱਥੇ ਹੋਣਾ ਚੰਗਾ ਆ, ਅਸੀਂ ਏਦਾਂ ਨਾ ਕਰੀਏ, ਇੱਕ ਤੇਰੇ ਲਈ, ਇੱਕ ਪਤਰਸ, ਸੌਰੀ, ਇੱਕ ਏਲੀਆ ਲਈ ਔਰ ਇੱਕ ਮੂਸਾ ਲਈ ਡੇਰਾ ਬਣਾਈਏ। ਹਾਲੇਲੂਇਆ। ਹੈ ਨਾ, ਪਰਵਾਹ ਕਰਦਾ ਪਾਸਟਰਾਂ ਦੀ, ਵਚਨ ਦੀ ਵੀ ਪਰਵਾਹ ਕਰਦਾ ਤੇ ਪਾਸਟਰਾਂ ਦੀ ਵੀ ਪਰਵਾਹ ਕਰਦਾ, ਕਿਉਂਕਿ ਏਲੀਆ ਔਰ ਮੂਸਾ ਆਪਣੇ ਸਮੇਂ ਦੇ ਪ੍ਰਚਾਰਕ ਸੀਗੇ, ਹੈ ਨਾ?
Yes. Yes, yes.
Hallelujah. ਆਪਣੇ ਸਮੇਂ ਦੇ ਪ੍ਰਚਾਰਕ ਸੀਗੇ ਔਰ ਇਹ ਵਿਸ਼ਵਾਸੀ ਪਾਸਟਰਾਂ ਦੀ ਬਹੁਤ ਰਿਸਪੈਕਟ ਕਰਦਾ ਤੇ ਵਚਨ ਦੀ ਵੀ ਬਹੁਤ ਰਿਸਪੈਕਟ ਕਰਦਾ। ਹਾਲੇਲੂਇਆ। ਅਚਾਨਕ ਇੱਕ ਆਵਾਜ਼ ਆਈ। ਪਤਰਸ ਅਜੇ ਬੋਲ ਹੀ ਰਿਹਾ, ਅੱਧੇ ਸ਼ਬਦ ਉਹਦੇ ਮੂੰਹ ਚੋਂ ਨਿਕਲੇ, ਅੱਧੇ ਮੂੰਹ 'ਚ ਹੀ ਅਟਕ ਗਏ। ਹਾਲੇਲੂਇਆ। ਔਰ ਵਚਨ ਆਵਾਜ਼ ਕੀ ਆਈ? ਹਾਲੇਲੂਇਆ।
Hallelujah.
ਆਵਾਜ਼ ਇਹ ਆਈ ਕਿ ਇਹ ਮੇਰਾ ਪਿਆਰਾ ਪੁੱਤਰ ਹੈ, ਇਹਦੀ ਸੁਣੋ।
Amen.
ਪਰ ਏਲੀਆ ਦੀ ਨਹੀਂ, ਮੂਸਾ ਦੀ ਨਹੀਂ।
Praise the Lord.
ਮੈਂ ਨਹੀਂ ਕਹਿ ਰਿਹਾ ਕਿ ਉਹ ਗਲਤ ਸੀਗੇ, ਪਰ ਮੈਂ ਇੱਕ ਉਦਾਹਰਨ ਦੇ ਰਿਹਾ ਹਾਂ, ਕਿਉਂਕਿ ਪਰਮੇਸ਼ਵਰ ਸਭ ਤੋਂ ਉੱਪਰ ਆਪਣੇ ਵਚਨ ਨੂੰ ਰੱਖਦਾ ਹੈ।
Amen.
ਹਰ ਇੱਕ ਦਾਸ ਨਾਲੋਂ, ਹਰ ਇੱਕ ਸੇਵਕ ਨਾਲੋਂ, ਹਰ ਇੱਕ ਨਬੀ ਨਾਲੋਂ, ਹਰ ਇੱਕ ਰਸੂਲ ਨਾਲੋਂ ਪਰਮੇਸ਼ਵਰ ਆਪਣੇ ਵਚਨ ਨੂੰ ਉੱਪਰ ਰੱਖਦਾ ਹੈ।
Amen.
Hallelujah. ਇਹ ਅਜੇ ਬੋਲ ਰਿਹਾ ਹੈ ਕਿ ਪ੍ਰਭੂ, ਅਸੀਂ ਡੇਰੇ ਬਣਾਉਂਦੇ ਹਾਂ, ਪਰ ਆਵਾਜ਼ ਆਈ, ਇਹ ਮੇਰਾ ਪਿਆਰਾ ਪੁੱਤਰ ਹੈ, ਇਸ ਦੀ ਸੁਣੋ। ਕਿ ਮੈਂ ਜਿੱਦਾਂ ਅੱਗੇ ਗੱਲ ਕੀਤੀ, ਕਈ ਵਾਰੀ ਅਸੀਂ ਮਨੁੱਖਾਂ ਦੀ ਸੁਣਦੇ ਹਾਂ। ਸਾਨੂੰ ਆਪਣੇ ਪਾਸਟਰ ਨਾਲ ਬਹੁਤ ਲਗਾਵ ਹੁੰਦਾ, ਉਹ ਸਾਨੂੰ ਜੋ ਦੱਸੀ ਜਾਵੇ, ਅਸੀਂ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਸੁਣੀ ਜਾ ਰਹੇ ਹਾਂ। ਉਹ ਕੀ ਦੱਸ ਰਿਹਾ? ਕਿ ਕਈਆਂ ਨੇ ਬਾਈਬਲ ਕਦੇ ਨਹੀਂ ਪੜ੍ਹੀ ਹੁੰਦੀ, ਤਾਂ ਉਹ ਜੋ ਵੀ ਪਾਸਟਰ ਦੱਸਦਾ, ਕਹਿੰਦੇ ਸਾਡਾ ਪਾਸਟਰ ਦੱਸ ਰਿਹਾ, ਸਹੀ ਹੋਣਾ। ਹਾਲੇਲੂਇਆ। ਪ੍ਰਭੂ ਦਾ ਧੰਨਵਾਦ, ਦੁਨੀਆ ਦੇ ਲਗਭਗ ਇੱਕੋ ਧਰਮ ਆ ਜਿਹਦੀ ਬਾਈਬਲ, ਜਿਹਦੀ ਕਿਤਾਬ ਹਰ ਇੱਕ ਦੇ ਹੱਥ ਵਿੱਚ ਹੈ।
Amen.
ਜ਼ਿਆਦਾ ਧਰਮਾਂ 'ਚ ਇਦਾਂ ਨਹੀਂ ਹੁੰਦਾ। ਉਹਨਾਂ 'ਚ ਜਿਹੜੀ ਉਹਨਾਂ ਦੇ ਗ੍ਰੰਥ ਜਾਂ ਉਹਨਾਂ ਦੀਆਂ ਕਿਤਾਬਾਂ ਹਨ, ਕੁਛ ਕੇ ਚੁਣੇ ਹੋਏ ਲੋਕ ਹੀ ਪੜ੍ਹ ਸਕਦੇ, ਦੂਜਿਆਂ ਨੂੰ ਕਿਤਾਬਾਂ ਨੇੜੇ ਨਹੀਂ ਜਾ ਸਕਦਾ। ਲੇਕਿਨ ਸਾਡੇ ਖੁਦਾਵੰਦ ਦਾ ਧੰਨਵਾਦ ਕਿ ਉਹਨੇ ਆਪਣੇ ਵਚਨ ਨੂੰ ਸਾਡੇ ਸਭਨਾਂ ਦੇ ਹੱਥਾਂ ਵਿੱਚ ਦੇ ਦਿੱਤਾ।
Amen.
ਘਰ ਦੇ ਵਿੱਚ ਚਾਰ ਮੈਂਬਰ ਹਨ, ਅੱਠ ਬਾਈਬਲਾਂ ਪਈਆਂ ਹਨ,
Yes.
ਹੈ ਨਾ? ਹਾਲੇਲੂਇਆ। ਕਿਉਂ ਉਹਨੇ ਦਿੱਤਾ? ਤਾਂ ਕਿ ਇਸ ਨੂੰ ਹਰ ਇੱਕ ਮਨੁੱਖ ਪੜ੍ਹ ਸਕੇ, ਹਰ ਇੱਕ ਮਨੁੱਖ ਇਸ ਨੂੰ ਜਾਣ ਸਕੇ ਕਿ ਇਹਦੇ ਵਿੱਚ ਜੋ ਲਿਖਿਆ, ਕੀ ਉਹ ਦੱਸਿਆ ਜਾ ਰਿਹਾ ਜਾਂ ਨਹੀਂ। ਹਾਲੇਲੂਇਆ। ਠੀਕ ਹੈ।